ਦੇਖੋ, ਪੈਰਾਂ ਤੋਂ, ਪੈਰਾਂ ਤੋਂ।
ਪੈਰਾਂ ਤੋਂ ਭਾਜੀ।
ਨਹੀਂ, ਇੰਨਾ ਨਹੀਂ ਪਾਈ, ਇਹ ਨਹੀਂ ਪਾ ਕੇ।
ਤੇ ਅਸੀਂ ਤਾਂ ਫੇਰ ਹੀ ਪੁੱਤ ਤੇਰੇ ਹੀ ਆ, ਪਰ ਆਹ ਮੈਂ ਆਹ ਹੀ ਫੈਨ ਕਰਦੇ ਨੇ।
ਦਾ ਸਵਾਗਤ ਹੋਏਗਾ ਔਰ ਕੀ ਰੋਡ ਮੈਪ ਰਹੇਗਾ ਸਰ?
ਬਹੁਤ ਵਧੀਆ ਸਵਾਗਤ ਰਾਹੁਲ ਗਾਂਧੀ ਜੀ ਦਾ ਸਾਡਾ ਕਾਂਗਰਸੀ ਵਰਕਰ ਔਰ ਆਮ ਲੋਕ ਜਿਹੜੇ ਆ ਉਹ ਕਰਨਗੇ, ਕਿਉਂਕਿ ਜਿਹੜੀ ਲੰਬੀ ਯਾਤਰਾ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਜਿਹੜੀ ਅਸਥਿਰਤਾ ਪੈਦਾ ਹੋਈ ਸੀ, ਉਹਦੇ ਵਾਸਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਔਰ ਜਿਹੜੀ ਲੜਾਈ ਉਹਨਾਂ ਨੇ ਲੜੀ ਹੈ ਜ਼ਮੀਨ ਤੇ ਉਤਰ ਕੇ, ਉਹਦੇ ਵਾਸਤੇ ਲੋਕ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵੀ ਆਉਣਗੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਨੇ ਤੇ ਲੀਡਰ ਫਿਰ ਉਹਦੇ 'ਚ ਉਹਦੀ ਲੀਡਰ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ।
ਕੀ ਟਾਈਮਿੰਗ ਰਹੇਗੀ ਜੀ ਉਹਨਾਂ ਦੀ ਆਉਣ ਦੀ ਔਰ ਕੀ ਰੋਡ ਮੈਪ ਰਹੇਗਾ?
5 ਕੁ ਵਜੇ ਉਹ ਪਹੁੰਚਣਗੇ ਔਰ ਰੋਡ ਮੈਪ ਤੇ ਜਿੱਥੇ ਇੱਕ ਏਅਰਪੋਰਟ ਰੋਡ ਤੇ ਹਰਪ੍ਰਤਾਪ ਜਿਹੜੇ ਐਕਸ MLA ਸਾਡੇ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਜਿਹੜਾ ਇਹਦਾ ਵੈਨਿਊ ਹੈ ਜੀ।
ਜੀ, ਔਰ ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ? ਕਿਉਂਕਿ ਰਾਹੁਲ ਗਾਂਧੀ ਜਦੋਂ ਵੀ ਪੰਜਾਬ ਆਉਂਦੇ ਨੇ, ਅਲੱਗ ਹੀ ਉਤਸ਼ਾਹ ਨਜ਼ਰ ਆਉਂਦਾ ਵਰਕਰਾਂ ਦੇ ਵਿੱਚ, ਲੀਡਰਸ ਦੇ ਵਿੱਚ। ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਸਰ?
ਬਹੁਤ ਵਧੀਆ, ਬਹੁਤ ਵਧੀਆ। ਮਤਲਬ ਹਰ ਚੀਜ਼ ਜਿਹੜੀ ਹੈ ਬਿਲਕੁਲ ਪੁਖਤਾ ਹੈ ਔਰ ਲੋਕ ਜਿਹੜੇ ਨੇ ਖੁਸ਼ ਨੇ ਔਰ ਲੋਕ ਚਾਹੁੰਦੇ ਨੇ ਜਿਹੜੀ ਜੋ ਹਾਲਾਤ ਦੇਸ਼ 'ਚ ਹੋਏ ਨੇ, ਜਿਸ ਸਰਕਾਰ ਨੇ ਕੀਤੇ ਨੇ, ਉਹਨੂੰ ਬਦਲਣਾ ਚਾਹੁੰਦੇ ਨੇ, ਜਿਹੜੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ, ਜਿਹਨੇ ਸੰਵਿਧਾਨ ਦੀਆਂ ਤਾਕਤਾਂ ਖਤਮ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਰਕਾਰਾਂ ਤੋੜੀਆਂ ਨੇ ਔਰ ਅਧਿਕਾਰ ਖੋਹੇ ਨੇ ਔਰ ਮਨੀਪੁਰ ਵਰਗੀਆਂ ਘਟਨਾਵਾਂ ਹੋਈਆਂ ਨੇ, ਹਾਥਰਸ ਵਰਗੀਆਂ ਘਟਨਾਵਾਂ ਹੋਈਆਂ ਨੇ ਔਰ ਜਿਹੜੇ ਲਖੀਮਪੁਰ ਖੀਰੀ ਵਰਗੇ ਬੱਚਿਆਂ ਤੇ ਮੰਤਰੀ ਦੇ ਬੇਟੇ ਨੂੰ ਜਿੱਦਾਂ ਚਾੜ੍ਹ ਦਿੱਤੀ ਗਈ ਸੀ, ਜੀਪ ਚੜ੍ਹਾ ਦਿੱਤੀ ਗਈ ਸੀ, ਜ਼ਖਮ ਨੇ ਮਨ ਦੇ ਉੱਤੇ, 700 ਕਿਸਾਨਾਂ ਦਾ ਜਿਹੜਾ ਜ਼ਖਮ ਹੈ ਉਹ ਮਨ ਦੇ ਉੱਤੇ ਹੈ। ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਇਹਦੇ ਵਾਸਤੇ ਲੋਕ ਇਸ ਵੇਲੇ ਮਨ ਬਣਾ ਕੇ ਬੈਠੇ ਨੇ। ਇੱਥੋਂ ਤੱਕ ਕਿ ਟਰੇਡਰ ਜਿਹੜੀ ਇੰਡਸਟਰੀ ਯੂਨੀਅਨ ਹੈ, ਉਹ ਵੀ ਸਾਰੇ ਮਤਲਬ ਬਣਾ ਕੇ ਬੈਠੀ ਆਪਣਾ ਮਨ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਇਹਨੂੰ ਸਰਕਾਰ ਨੂੰ ਲਾਂਭੇ। ਹੁਣ ਇਨਕਮ ਟੈਕਸ ਬਹੁਤ ਵੱਡਾ ਟੈਰਰ ਹੈ, GST ਦਾ ਬਹੁਤ ਵੱਡਾ ਮੁੱਦਾ ਹੈ ਕਿ GST ਦੇ ਲੋਕਾਂ ਨੂੰ ਸਜ਼ਾ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜਾ ਵਪਾਰੀ ਸੀ, ਜਿਹੜਾ ਲੋਕਾਂ ਲਈ ਰੋਜੀ ਰੋਟੀ ਬਣਾਉਂਦਾ ਸੀ, ਅੱਜ ਉਹਨੂੰ ਇਹਨਾਂ ਨੇ ਮਤਲਬ ਠੱਗ ਚੋਰ ਜਿਹੜਾ ਆ ਉਹ ਸਾਬਤ ਕਰਤਾ ਇਸ ਗੌਰਮੈਂਟ ਨੇ ਔਰ ਇਹਦੇ ਵਾਸਤੇ ਉਹ ਸਾਰੇ ਤਿਆਰ ਨੇ। ਹੁਣ ਜਿਵੇਂ ਸੀਨੀਅਰ ਸਿਟੀਜ਼ਨ ਆ, ਅੱਗੇ ਟਰੇਨਾਂ ਦੇ ਵਿੱਚ 50% ਉਹਨਾਂ ਨੂੰ ਕੋਟਾ ਹੁੰਦਾ ਸੀ, ਡਿਸਕਾਊਂਟ ਹੁੰਦਾ ਸੀ, ਉਹ ਡਿਸਕਾਊਂਟ ਬਿਲਕੁਲ ਬੰਦ ਕਰ ਦਿੱਤਾ ਗਿਆ। ਜਿਹੜੀਆਂ ਪੈਸੇਂਜਰ ਗੱਡੀਆਂ ਨੇ, ਉਹਨਾਂ ਨੂੰ ਮੇਲ ਗੱਡੀਆਂ ਐਵੇਂ ਬਣਾ ਦਿੱਤਾ, ਉਹਦੇ ਨਾਲ ਉਹਦਾ ਕਿਰਾਇਆ ਵੱਧ ਗਿਆ, ਜਦ ਕਿ ਸਟਾਪੇਜ ਸੇਮ ਹੈ, ਟਾਈਮ ਸੇਮ ਲੱਗਦਾ, ਨਾਂ ਉਹਦਾ ਮੇਲ ਰੱਖਤਾ ਹੈ, ਉਹਦਾ ਕਿਰਾਇਆ ਵੱਧ ਗਿਆ। ਕਿਉਂਕਿ ਜਿੰਨਾ ਕੁਛ ਹੈ ਪਬਲਿਕ ਸੈਕਟਰ ਯੂਨਿਟ ਹੈ, ਸਾਰੇ ਦੇਸ਼ ਦੇ ਵੇਚਤੇ ਹੈ। ਇਸ ਵੇਲੇ ਦੇਸ਼ ਉੱਠ ਖੜ੍ਹਾ ਹੋਇਆ, ਦੇਸ਼ ਨੇ ਇਸ ਵੇਲੇ ਮਨ ਬਣਾ ਲਿਆ ਇਹਨਾਂ ਦੇ ਵਿਰੁੱਧ ਵੋਟ ਕਰਨ ਦਾ। ਔਰ ਰਾਹੁਲ ਗਾਂਧੀ ਕੱਲ੍ਹ ਆ ਕੇ ਇਹ ਲੋਕਾਂ ਦੇ ਵਿੱਚ ਆਪਣੀ ਪੂਰਨ ਤੌਰ ਤੇ ਗੱਲ ਰੱਖਣਗੇ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਔਰ ਲੋਕ ਹਿੱਤੀ ਫੈਸਲੇ ਹੋਣਗੇ।
ਔਜਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਕਿ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਨੇ, ਸ਼ੁਭਕਰਨ ਦੀ ਮੌਤ ਹੋਈ ਆ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਪੰਜਾਬ ਪਹੁੰਚਦੇ ਨੇ ਮੋਦੀ ਸਾਹਿਬ, ਸਿਰ ਤੇ ਪੱਗ ਜਿਹੜੀ ਬੱਝੀ ਹੁੰਦੀ ਉਹਨਾਂ ਦੇ, ਕੀ ਲੱਗਦਾ ਕਿ ਉਸ ਪੱਗ ਦੀ ਲਾਜ ਰੱਖ ਲੈਣੀ ਚਾਹੀਦੀ ਸੀ ਕਿ ਜਦੋਂ ਉੱਥੇ ਜਾ ਰਹੇ ਸੀਗੇ ਕਿਸਾਨ?
ਬਿਲਕੁਲ, ਉਹ ਤਾਂ ਰੱਖਣੀ ਚਾਹੀਦੀ ਆ। ਹੁਣ ਵੀ ਤਾਂ ਕਿਸਾਨਾਂ ਤੇ ਗੋਲੀਆਂ ਚਲਾਈਆਂ ਹੀ। ਪੱਗ ਬੱਧੀ ਨਹੀਂ ਗਈ, ਪੱਗ ਰੱਖੀ ਗਈ ਹੈ। ਉਹ ਵੀ ਕਿਸੇ ਨੇ ਆਪਣੇ ਸਿਰ ਤੇ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਰੱਖਤੀ ਹੋਣੀ ਹੈ। ਇਹ ਤੇ ਹਾਲ ਹੋ ਗਿਆ ਸਾਡਾ।
ਸੋ ਮੋਦੀ ਜੀ ਨੇ ਜੋ ਹਾਲਾਤ ਪੈਦਾ ਕੀਤੇ, ਉਹਦਾ ਜਵਾਬ ਐਤਕੀ ਲੋਕ ਦੇਣਗੇ ਉਹਨਾਂ ਨੂੰ, ਬੇਫਿਕਰ ਰਹੋ, ਮਨ ਬਣਿਆ ਲੋਕਾਂ ਦਾ।
ਸਰ, ਅੱਜ ਕਾਰਪੋਰੇਸ਼ਨ ਦਾ ਘਿਰਾਵ ਕੀਤਾ ਗਿਆ ਤੁਹਾਡੇ ਵੱਲੋਂ। ਵਿਰੋਧੀਆਂ ਦਾ ਕਹਿਣਾ ਵੀ ਇਹ ਸਿਰਫ ਇੱਕ ਪਬਲਿਸਿਟੀ ਸਟੰਟ ਆ, 2 ਸਾਲ ਹੋ ਗਏ ਨੇ ਇਲੈਕਸ਼ਨ ਨਹੀਂ ਹੋਏ ਤੇ ਇਹ ਸਿਰਫ ਜਿਹੜੇ ਹੁਣ ਚੋਣਾਂ ਕਰਕੇ ਪਬਲਿਸਿਟੀ ਸਟੰਟ ਕੀਤਾ ਜਾ ਰਿਹਾ ਜੀ।
ਨਹੀਂ, ਪਬਲਿਕ ਨਹੀਂ, ਉਹ ਮਤਲਬ ਇਹ ਹੁੰਦਾ, ਵੇਖੋ, ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ, ਕਿਉਂਕਿ ਵਿਚਾਰੇ ਧਰਾਤਲ ਨਾਲ ਨਹੀਂ ਜੁੜੇ। ਅਸੀਂ ਹੁਣ ਸਾਰਾ ਸ਼ਹਿਰ ਘੁੰਮੇ, ਜੋ ਹਾਲਾਤ ਨੇ ਸ਼ਹਿਰ ਦੇ, ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕੀਤਾ ਵੀ ਹੁਣ ਇਹਨਾਂ ਤੋਂ ਜਵਾਬ ਪੁੱਛੋ। ਉੱਦਾਂ ਤਾਂ ਜਾਂਦੇ ਨਹੀਂ ਹਲਕਿਆਂ 'ਚ।
ਹੂੰ
ਹੁਣ ਹਰ ਕੋਈ ਗਲੀ ਗਲੀ ਤੁਰਿਆ ਫਿਰਦਾ, ਹਰ ਕੋਈ ਵਰਕਰ ਤੁਰਿਆ ਫਿਰਦਾ, ਲੋਕ ਜਵਾਬ ਪੁੱਛਣ ਇਹਨਾਂ ਤੋਂ।
ਨਹੀਂ, ਕਾਰਪੋਰੇਸ਼ਨ ਦੇ ਇਲੈਕਸ਼ਨਾਂ ਨੂੰ ਲੈ ਕੇ ਗੱਲ ਕਰ ਰਹੇ।
ਕਾਰਪੋਰੇਸ਼ਨ ਦੀ ਉਹੀ ਤਾਂ ਕਾਰਪੋਰੇਸ਼ਨ ਇਲੈਕਸ਼ਨ ਕਰਕੇ ਮਾੜਾ ਹਾਲ ਹੋਇਆ ਨਾ ਸ਼ਹਿਰ ਦਾ।
ਹਾਂਜੀ,
ਫਿਰ ਇਲੈਕਸ਼ਨ ਦਾ ਜਵਾਬ ਪੁੱਛਣ ਵੀ ਕਿਉਂ ਨਹੀਂ ਕਰਾਏ?
ਕਹਿੰਦੇ ਔਜਲਾ ਸਾਹਿਬ ਨੂੰ 2 ਸਾਲ ਪਹਿਲਾਂ ਨਹੀਂ ਪਤਾ ਲੱਗਾ ਵੀ ਉਦੋਂ ਜਦੋਂ ਦੀ ਟੈਨਿਓਰ ਖਤਮ ਹੋਈ ਉਸ ਤੋਂ ਬਾਅਦ ਕਹਿੰਦੇ ਹੁਣ ਇਹਨਾਂ ਨੇ ਚੋਣਾਂ ਦੇ ਵਿੱਚ ਆ ਕੇ ਹੀ ਸਪੈਸ਼ਲੀ।
ਨਹੀਂ ਨਹੀਂ, ਮੇਰੇ ਵੀਰ, ਮੇਰੇ ਵੀਰ, ਮੇਰੇ ਵੀਰ, ਮੇਰੀ ਗੱਲ ਨਹੀਂ ਸਮਝਦਾ। ਕੋਈ ਗਲਤ ਕੰਮ ਤਾਂ ਨਹੀਂ ਕਰਤਾ। ਕੋਈ ਗਲਤ ਕੰਮ ਕਰਦਾ, ਜਿਹੜਾ ਕੋਈ ਨੁਕਸਾਨ ਹੋਇਆ ਉਹ ਦੱਸ ਦੇਣ। ਜੇ ਲੋਕਾਂ ਨੂੰ ਅਵੇਅਰ ਕਰਨਾ ਗਲਤ ਕੰਮ ਹੈ? ਹੁਣ ਤੁਸੀਂ ਸਪੀਚ ਦੇ ਰਹੇ ਜੇ ਜਾ ਕੇ ਆਪਣੇ ਰੈਲੀਆਂ ਦੇ ਵਿੱਚ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਉਹ ਲੋਕਾਂ ਨੂੰ ਅਵੇਅਰ ਕਰ ਰਹੇ ਜੇ ਨਾ, ਜੇ ਫਰਜ਼ ਕਰੋ ਕੋਈ ਗਲਤ ਹੈ, ਤੁਸੀਂ ਦੱਸ ਰਹੇ ਜੇ ਨਾ, ਤਾਂ ਅਸੀਂ ਵੀ ਤੁਹਾਨੂੰ ਦੱਸਤਾ ਕਿ ਵੀ ਇਹ ਗਲਤ ਹੈ। ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ। ਅਸੀਂ ਤਾਂ ਮੇਰੀ ਸਪੀਚ ਵੇਖ ਲਓ ਵੀ ਅਸੀਂ ਤੁਹਾਨੂੰ ਧਰਨਾ ਲਾਉਣ ਦਾ ਮਕਸਦ ਹੀ ਜਾਂ ਰੋਸ ਮਾਰਚ ਦਾ ਇੱਕੋ ਹੀ ਆ ਕਿ ਅਵੇਅਰ ਹੋ ਜਾਓ, ਇਹਨਾਂ ਨੂੰ ਸਵਾਲ ਕਰੋ ਕਿ ਤੁਸੀਂ ਸਾਡੇ ਰਾਈਟ ਕਿਉਂ ਖੋਏ ਆ। ਤੇ ਮੈਂ 4 ਸਾਲ 4 ਮਹੀਨੇ ਪਹਿਲੋਂ ਵੀ, ਪਹਿਲੋਂ ਲੱਗਦਾ ਇਲੈਕਸ਼ਨ ਹੋ ਜਾਣੀ ਹੈ, ਇੱਕ ਵਾਰੀ ਪੂਰੀ ਤਿਆਰੀ ਹੋ ਗਈ ਸੀ, ਫਿਰ ਇਹ ਭੱਜ ਗਏ ਲੋਕ ਸਭਾ ਕਰਕੇ। ਤੇ ਮੈਂ 4 ਮਹੀਨੇ ਪਹਿਲੋਂ ਸਾਰੇ ਮੁੱਦੇ ਡੀਸੀ ਨੂੰ ਔਰ ਕਮਿਸ਼ਨਰ ਨੂੰ ਬਿਠਾ ਕੇ ਕਹਿ ਚੁੱਕਾ ਸ਼ਹਿਰ ਦੇ ਮਾੜੇ ਹਾਲਤ ਹੈ।
ਹੂੰ
ਸੋ ਇਸ ਕਰਕੇ ਜਦੋਂ ਲੋਕਾਂ ਨੇ ਜਵਾਬ ਮੰਗਣਾ ਹੈ, ਉਹਦਾ ਜਵਾਬ ਦੇਣ, ਬਸ ਸਿੱਧੀ ਜਿਹੀ ਗੱਲ ਹੈ।
ਔਜਲਾ ਸਾਹਿਬ, ਅੰਮ੍ਰਿਤਸਰ ਦੇ ਲੋਕਾਂ ਨੇ ਤੇ ਮੂਡ ਬਣਾਇਆ ਕਿ ਗੁਰਜੀਤ ਸਿੰਘ ਔਜਲਾ ਨੂੰ ਉਹਨਾਂ ਨੇ ਆਪਣਾ ਲੋਕ ਸਭਾ ਦਾ ਉਮੀਦਵਾਰ ਬਣਾ ਕੇ ਭੇਜਣਾ। 4 ਤਰੀਕ ਨੂੰ ਰਿਜ਼ਲਟ ਆਉਣਾ, ਸੇਮ ਡੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਕਹਿੰਦੇ ਢੋਲ ਵੱਜਦੇ ਹੋਣਗੇ। ਦਲ ਖਾਲਸਾ ਜਿਹੜਾ ਵਾ ਉਹ ਕਹਿ ਰਹੀ ਕਿ 6 ਤਰੀਕ ਦੀ ਜਗ੍ਹਾ 7 ਤਰੀਕ ਨੂੰ ਜਿਹੜਾ ਆ ਸੈਲੀਬ੍ਰੇਸ਼ਨ ਕੀਤਾ ਜਾ। ਕੀ ਤੁਸੀਂ ਇਤਫਾਕ ਰੱਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਬਿਲਕੁਲ, ਦੇਖੋ, ਜੋ ਵੀ ਜਿਨ੍ਹਾਂ ਦੇ ਵੀ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੈਗੀ, ਅਸੀਂ ਲੋਕਾਂ ਦੇ ਨਾਲ ਆ, ਲੋਕ ਨੁਮਾਇੰਦੇ, ਉੱਦਾਂ ਹੀ ਹੋਏਗਾ।
ਉਹਨਾਂ ਨੇ ਸਰ ਸਿੱਧਾ ਸਿੱਧਾ ਕਿਹਾ ਵੀ 6 ਤਰੀਕ ਨੂੰ ਕੋਈ ਵੀ ਇੱਦਾਂ ਦੀ
ਮੈਂ ਕੀ ਕਹਿ ਤਾ? ਮੈਂ ਤੁਹਾਨੂੰ ਕੀ ਕਹਿ ਰਿਹਾ ਵੀ ਜਿੱਦਾਂ ਉਹਨਾਂ ਦੇ ਮਨ ਦੀ ਭਾਵਨਾ, ਉੱਦਾਂ ਹੀ ਹੋਏਗਾ। ਮੈਂ ਤਾਂ ਕੋਈ
ਤਰਨਜੀਤ ਸਿੰਘ ਸੰਧੂ ਹੋਣਾ ਵੱਲੋਂ ਬੜੀ ਤਲਖੀ ਭਰੇ ਅੰਦਾਜ਼ ਦੇ ਨਾਲ ਕਿਹਾ ਗਿਆ, ਕਹਿੰਦੇ ਕਿ ਕਿਸਾਨ ਮੇਰੇ ਨਾਲ ਗੱਲਬਾਤ ਕਰਨ, ਇੱਕ ਮੁੱਦਾ ਚੁੱਕ ਲੈਣ, ਮੇਰੇ ਨਾਲ ਸਾਰੇ ਕਿਸਾਨ ਆ ਕੇ ਗੱਲ ਕਰ ਲੈਣ, ਲੇਕਿਨ ਰਸਤਾ ਨਾ ਘੇਰਨ।
ਯਾਰ, ਉਹ 24 35 ਸਾਲ 40 ਸਾਲ ਹੋ ਗਏ ਆ, ਉਹਨਾਂ ਦਫ਼ਤਰਾਂ 'ਚ ਬਹਿੰਦੇ ਆ ਜਿੱਥੇ ਕੋਈ ਬੰਦਾ ਅੰਦਰ ਨਹੀਂ ਵੜ ਸਕਦਾ ਮਹੀਨਾ ਮਹੀਨਾ।
ਹੂੰ
ਉੱਥੇ ਜਿਹੜੀ ਪੰਜਾਬੀ ਕਮਿਊਨਿਟੀ ਹੈ ਨਾ ਜਿਹੜੀ USA ਦੀ, ਉਹਨੂੰ ਪੁੱਛੋ, ਜਦੋਂ ਇਹਨਾਂ ਕੋਲ ਮਤਲਬ ਮਿਲਣ ਦਾ ਸਮਾਂ ਲੈਣਾ ਹੁੰਦਾ ਸੀ ਤਾਂ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਹਾਊਸ ਅਮਰੀਕਾ ਤੋਂ ਫੋਨ ਕਰਾ ਕੇ ਆਉਣਾ ਪੈਂਦਾ ਸੀ PMO ਤੋਂ।
ਹੂੰ
ਇਹ ਮਿਲਣ ਦਾ ਸਮਾਂ ਨਹੀਂ ਸੀ ਦਿੰਦੇ। ਹੁਣ ਵਿਚਾਰਿਆਂ ਨੂੰ ਉਹਨਾਂ ਨੂੰ ਲੋਕਾਂ ਦੇ ਤੁਰੇ ਤਰੇ ਫਿਰਦੇ, ਫਿਰ ਉਹ ਅੱਕ ਜਾਂਦੇ ਆ ਵੀ ਆਹ ਕੀ ਹੋ ਰਿਹਾ। ਉਹਨਾਂ ਨੂੰ ਇੰਨੇ ਲੋਕ ਕਦੀ ਵੇਖੇ ਨਹੀਂ ਇਕੱਠੇ।
ਕੀ ਲੱਗਦਾ ਇਸੇ ਕਰਕੇ ਫੋਰਨਰ ਚੈਨਲਸ ਨੂੰ ਇੰਟਰਵਿਊ ਦੇਣ ਤੋਂ ਇਨਕਾਰ ਕਰ ਰਹੇ ਨੇ? ਕਿਉਂਕਿ ਬੜੀ ਵਾਰ ਅਸੀਂ ਵੀ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਫੋਰਨਰ ਚੈਨਲਸ ਨੂੰ ਇੰਟਰਵਿਊ।
ਫੌਰਨ ਉਹਨਾਂ ਨੂੰ ਪਤਾ ਨਾ ਉੱਥੇ ਮੁੱਦੇ ਪਤਾ ਕੀ ਹੈ, ਉੱਥੋਂ ਕਿੱਦਾਂ ਭੱਜੇ ਨੇ, ਜੋ ਇਹਨਾਂ ਉੱਤੇ ਨੁਕਸਾਨ ਕੀਤਾ ਹੈ ਪੰਜਾਬੀ ਕਮਿਊਨਿਟੀ ਦਾ।
ਹੂੰ
ਪੰਜਾਬੀ ਕਮਿਊਨਿਟੀ ਭੁੱਲਦੀ ਥੋੜ੍ਹਾ ਹੈ, ਬਹੁਤ ਵੱਡਾ ਨੁਕਸਾਨ ਕੀਤਾ ਤਰਨ ਸੰਧੂ ਨੇ।
ਸਰ ਹਰ ਵਾਰੀ ਉਹਨਾਂ ਦਾ ਇੱਕ ਹੀ ਕਹਿਣਾ ਹੁੰਦਾ ਕਿ ਜਿਹੜੇ ਅਮਰੀਕਾ 'ਚ ਰਹਿ ਰਹੇ ਪੰਜਾਬੀ ਨੇ ਉਹ ਪੰਜਾਬ ਦੀ ਜਾਂ ਅੰਮ੍ਰਿਤਸਰ ਦੀ ਜਿਹੜੀ ਡਿਵੈਲਪਮੈਂਟ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੇ ਨੇ, ਮੌਕਾ ਦਿੱਤਾ ਜਾਵੇ। ਤੁਹਾਨੂੰ ਲੱਗਦਾ ਵੀ ਪਹਿਲਾਂ ਜਦੋਂ ਇਹ ਉੱਥੇ ਰਹੇ ਨੇ ਉਦੋਂ ਇਹਨਾਂ ਨੇ ਡਿਵੈਲਪਮੈਂਟ ਬਾਰੇ ਨਹੀਂ ਸੋਚਿਆ, ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਇਹੋ ਜਿਹੀਆਂ ਗੱਲਾਂ ਕਰਕੇ ਸਿਰਫ ਆਪਣਾ ਵੋਟ ਬੈਂਕ?
ਉਹਨਾਂ ਨੂੰ ਪਤਾ ਹੀ ਨਹੀਂ ਗਾ। ਬਹੁਤ ਪੰਜਾਬੀ ਬੜੀ ਸਪੋਰਟ ਕਰਦੇ ਆ ਪੰਜਾਬ ਦੀ, ਇਹਨਾਂ ਨੂੰ ਪਤਾ ਰਹੇ ਹੁਣ ਤੇ ਵਿਚਾਰਿਆਂ ਨੂੰ ਪਤਾ ਹੋਵੇ ਨਾ।
ਬਹੁਤ ਪੰਜਾਬੀ ਦੇ ਸਕੂਲ ਬਣਾਏ ਆ, ਬਹੁਤ ਪੰਜਾਬੀਆਂ ਨੇ ਇੱਥੇ ਬੱਚੇ ਪੜ੍ਹਾਉਂਦੇ ਨੇ, ਬਹੁਤ ਪੰਜਾਬੀ ਇਲਾਜ ਕਰਾਉਂਦੇ ਨੇ, ਸੰਸਥਾਵਾਂ ਖੋਲ੍ਹੀਆਂ ਨੇ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ। ਉਹਨਾਂ ਨੂੰ ਤੁਸੀਂ ਕੁਲਚੇ ਕਲਚੇ ਖਵਾਓ, ਲੱਸੀਆਂ ਪਿਆਓ, ਅੰਮ੍ਰਿਤਸਰ ਦੇ ਪੇੜੇ ਵਾਲੀ ਲੱਸੀ ਪਿਆਓ, ਠੰਡੇ ਰਹਿਣ। 4 ਤਰੀਕ ਨੂੰ ਰਿਜ਼ਲਟ ਆਉਣਾ, 5 ਨੂੰ ਉਹਨਾਂ ਨੂੰ ਸੀ ਆਫ ਕਰਾਂਗੇ। ਧੰਨਵਾਦ।